ਪਿਆਰੇ ਦੋਸਤੋ, ਤੁਸੀਂ ਜਾਣਦੇ ਹੋ ਕਿ ਆਪਣਾ ਜਿਹੜਾ ਚੈਨਲ ਆ, ਇਹ ਬੁਨਿਆਦੀ ਤੌਰ ਤੇ ਸਾਹਿਤ, ਸੱਭਿਆਚਾਰ, ਭਾਸ਼ਾ ਨਾਲ ਸੰਬੰਧਿਤ ਆ, ਪਰ ਜਦੋਂ ਸਿਆਸਤ ਭਖੀ ਹੋਵੇ ਉਦੋਂ ਸਿਆਸਤ ਬਾਰੇ ਵੀ ਕੁਝ ਗੱਲ ਕਰ ਲੈਣੀ ਜ਼ਰੂਰੀ ਹੁੰਦੀ ਹੈ, ਕਿਉਂਕਿ ਸਿਆਸਤ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੀ ਆ। ਪਿਛਲੇ ਇੱਕ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਵਿਚਾਰ ਸਾਂਝੇ ਕੀਤੇ ਸੀ ਕਿ ਲੋਕ ਸਭਾ ਦੀਆਂ ਇਲੈਕਸ਼ਨ ਵਿੱਚ ਪੰਜਾਬ ਦੇ ਵਿੱਚ ਕਿਹੜੀਆਂ ਚੀਜ਼ਾਂ ਮੁੱਦੇ ਬਣਨਾ ਚਾਹੁੰ ਚਾਹੀਦੀਆਂ, ਉਹ ਮੁੱਦੇ ਕਿਉਂ ਨਹੀਂ ਬਣਦੇਗੇ, ਉਹ ਮੁੱਦੇ ਬਣਨੇ ਚਾਹੀਦੇ ਆ। ਉਸ ਸੰਬੰਧੀ ਮੈਂ ਇਹ ਗੱਲ ਕਹੀ ਸੀ ਕਿ ਬਹੁਤ ਵਾਰ ਕੀ ਆ, ਲੋਕ ਵਿਧਾਨ ਸਭਾ ਦੀਆਂ ਚੋਣਾਂ ਦੇ ਮੁੱਦਿਆਂ ਨੂੰ ਤੇ ਲੋਕ ਸਭਾ ਦੇ ਚੋਣਾਂ ਦੇ ਮੁੱਦਿਆਂ ਨੂੰ ਰਲਗੱਡ ਕਰ ਜਾਂਦੇ ਹੈਗੇ। ਨਿਸ਼ਚੈ ਹੀ ਸਾਡੀ ਵਿਧਾਨ ਸਭਾ ਦੀਆਂ ਚੋਣਾਂ ਸਮੇਂ ਜਦੋਂ ਅਸੀਂ ਮੁੱਖ ਮੰਤਰੀ ਚੁਣਨਾ ਹੈ, ਮੁੱਦੇ ਹੋਰ ਹੋਣੇ ਚਾਹੀਦੇ ਆ, ਲੋਕ ਸਭਾ ਸਮੇਂ ਹੋਰ ਹੋਣੇ ਚਾਹੀਦੇ ਆ। ਹੁਣ ਲੋਕ ਸਭਾ ਦੇ ਸਮੇਂ ਇੱਕ ਗੱਲ ਕੀਤੀ ਸੀਗੀ ਕਿ ਭਾਰਤ ਤੇ ਪਾਕਿਸਤਾਨ ਦਾ ਵਪਾਰ ਖੁੱਲ੍ਹਣਾ ਚਾਹੀਦਾ, ਇਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋ ਸਕਦਾ। ਇਹ ਮੈਂ ਪਿਛਲੇ ਵੀਡੀਓ ਵਿੱਚ ਗੱਲ ਉਠਾਈ ਸੀ। ਅੱਜ ਜਿਸ ਵਿਸ਼ੇ ਤੇ ਮੈਂ ਗੱਲ ਕਰਨੀ ਚਾਹੁੰਦਾ ਉਹ ਹੈਗਾ ਕਿ ਬਹੁਤ ਵਾਰੀ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਇੰਟਰਨੈਸ਼ਨਲ ਏਅਰਪੋਰਟ ਪੰਜਾਬ ਦੇ ਵਿੱਚ ਚਾਹੀਦਾ, ਤੇ ਬਹੁਤ ਵਾਰੀ ਕਿਹਾ ਜਾਂਦਾ ਹੈ ਕਿ ਜਿਹੜਾ ਚੰਡੀਗੜ੍ਹ ਆ ਉਹ ਇੰਟਰਨੈਸ਼ਨਲ ਏਅਰਪੋਰਟ ਹੈ। ਇੱਕ ਨਾਂ ਦਾ ਏਅਰਪੋਰਟ ਹੁੰਦਾ, ਇੱਕ ਸੱਚਮੁੱਚ ਏਅਰਪੋਰਟ ਹੋਵੇ। ਸੱਚਮੁੱਚ ਏਅਰਪੋਰਟ ਕਿਉਂ ਨਹੀਂ ਬਣ ਰਿਹਾ? ਇਹਦੇ ਲਈ ਵੱਡਾ ਮੁੱਦਾ ਇਹ ਬਣਨਾ ਚਾਹੀਦਾ ਹੈ ਕਿ ਪੰਜਾਬ ਸਰਕਾਰ ਦੀਆਂ ਆਪਣੀਆਂ ਕੋਸ਼ਿਸ਼ਾਂ ਨੇ, ਪਰ ਕੇਂਦਰ ਸਰਕਾਰ ਨੂੰ ਇਹ ਚਾਹੀਦਾ ਕਿ ਉਹ ਪੰਜਾਬ ਦੇ ਵਿੱਚ ਜਿਹੜਾ ਅੰਤਰਰਾਸ਼ਟਰੀ ਏਅਰਪੋਰਟ ਆ ਉਸ ਦੀ ਸਮਰੱਥਾ ਵਧਾਵੇ ਤੇ ਸਰਕਾਰ ਅਜਿਹੀਆਂ ਨੀਤੀਆਂ ਬਣਾਵੇ ਕਿ ਜਿਹਦੇ ਨਾਲ ਇਹ ਏਅਰਪੋਰਟ ਵਧੇਰੇ ਚੱਲੇ। ਉਹਦੇ ਕਈ ਕਾਰਨ ਨੇ। ਪਹਿਲੀ ਗੱਲ ਤਾਂ ਇਹ ਕਿ ਇਹਦੇ ਨਾਲ ਦਿੱਲੀ ਦੇ ਵਿੱਚ ਰਸ਼ ਘਟੇਗਾ, ਇਹ ਰਸ਼ ਏਅਰ ਟ੍ਰੈਫਿਕ ਦਾ ਵੀ ਰਸ਼ ਘਟੇਗਾ, ਨਾਲ ਦੀ ਨਾਲ ਹੀ ਜਿਹੜਾ ਇਹ ਰਸ਼ ਆ ਇਹ ਸੜਕਾਂ ਤੇ ਵੀ ਰਸ਼ ਘਟੇਗਾ। ਖਾਸ ਕਰਕੇ ਜਿਹੜਾ ਹਰਿਆਣੇ ਦੀ ਰੋਡ ਉੱਤੇ ਜਿੰਨੇ ਲੋਕ ਹਿਮਾਚਲ ਤੋਂ, ਜੰਮੂ ਕਸ਼ਮੀਰ ਤੋਂ, ਪੰਜਾਬ ਤੋਂ ਜਾਂਦੇ ਆ ਉੱਥੇ ਹਵਾਈ ਅੱਡੇ ਤੇ ਫਲਾਈਟ ਫੜਨ ਲਈ, ਉਹਨਾਂ ਦਾ ਸਾਰਾ ਰਸ਼ ਘਟੇਗਾ। ਤੇ ਦਿੱਲੀ ਦੇ ਵਿੱਚ ਜੇ ਰਸ਼ ਘਟਾਉਣਾ, ਪ੍ਰਦੂਸ਼ਣ ਘਟਾਉਣਾ, ਤੇ ਏਅਰ ਟ੍ਰੈਫਿਕ ਦੇ ਨਾਲ ਨਾਲ ਜਿਹੜਾ ਜ਼ਮੀਨੀ ਟ੍ਰੈਫਿਕ ਆ ਉਹ ਘਟੇਗਾ। ਇੱਕ ਗੱਲ ਤਾਂ ਇਹ ਹੋਵੇਗੀ। ਦੂਜੀ ਇਸ ਗੱਲ ਦੇ ਨਾਲ ਕੀ ਹੋਵੇਗਾ ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਪੈਸਾ ਵੱਡੀ ਪੱਧਰ ਤੇ ਉਹ ਹਰਿਆਣਾ ਤੇ ਦਿੱਲੀ ਦੇ ਵਿੱਚ ਖਰਚ ਹੋ ਰਿਹਾ। ਕਿਸ ਰੂਪ ਦੇ ਵਿੱਚ ਖਰਚ ਹੋ ਰਿਹਾ? ਉਹ ਹੋਟਲਾਂ ਦੇ ਰੂਪ ਵਿੱਚ ਖਰਚ ਹੋ ਰਿਹਾ। ਉਹ ਕਿਸ ਰੂਪ ਦੇ ਵਿੱਚ ਖਰਚ ਹੋ ਰਿਹਾ? ਉਹ ਟੈਕਸੀਆਂ ਦੇ ਰੂਪ ਵਿੱਚ ਖਰਚ ਹੋ ਰਿਹਾ। ਉਹ ਕਿਸ ਰੂਪ ਦੇ ਵਿੱਚ ਖਰਚ ਹੋ ਰਿਹਾ? ਉਹ ਢਾਬਿਆਂ ਤੇ ਰੈਸਟੋਰੈਂਟਾਂ ਦੇ ਵਿੱਚ ਖਰਚ ਹੋ ਰਿਹਾ।
ਇਹ ਜਿਹੜਾ ਸਾਡਾ ਪੈਸਾ ਪੰਜਾਬ ਦਾ, ਉਹ ਪੰਜਾਬ 'ਚ ਹੀ ਰਹੇਗਾ, ਕਿਉਂਕਿ ਜੇ ਦਿੱਲੀ ਜਾਣ ਨੂੰ ਪੰਜਾਬ ਦੇ ਅੰਮ੍ਰਿਤਸਰ ਤੋਂ ਜਾਂ ਫਿਰੋਜ਼ਪੁਰ ਤੋਂ ਜੇ ਮਾ ਕੇ ਅੱਠ ਨੌ ਘੰਟੇ ਲੱਗਦੇ ਆ, ਤਾਂ ਚੰਡੀਗੜ੍ਹ ਤਿੰਨ ਜਾਂ ਚਾਰ ਘੰਟਿਆਂ ਦੇ ਵਿੱਚ ਉਹ ਫਲਾਈਟ ਫੜ ਸਕਦੇ ਆ। ਇਹ ਵੀ ਇੱਕ ਫਾਇਦਾ ਹੋਵੇਗਾ ਕਿ ਪੰਜਾਬ ਦਾ ਪੈਸਾ ਪੰਜਾਬ 'ਚ ਰਹੇਗਾ। ਇਹਦੇ ਨਾਲ ਇੱਕ ਹੋਰ ਗੱਲ ਵੀ ਆ ਕਿ ਸਮੇਂ ਦੀ ਬੱਚਤ ਵੀ ਹੋਵੇਗੀ। ਨਿਸ਼ਚੈ ਹੀ ਕਿ ਜਦੋਂ ਉੱਥੋਂ ਜਾ ਕੇ ਦਿੱਲੀਓਂ ਜਾ ਕੇ ਫਲਾਈਟ ਫੜਨੀ ਆ ਤਾਂ ਔਸਤਨ ਹਰੇਕ ਪੈਸੰਜਰ ਦਾ ਛੇ ਤੋਂ ਅੱਠ ਘੰਟੇ ਵੱਧ ਸਮਾਂ ਲੱਗਦਾ ਹੈਗਾ। ਤਾਂ ਸਮਾਂ ਵੀ ਬਚੇਗਾ, ਪੈਸਾ ਵੀ ਬਚੇਗਾ, ਪੈਸਾ ਪੰਜਾਬ ਵਿੱਚ ਵੀ ਰਹੇਗਾ। ਇਸ ਕਾਰਨ ਕਰਕੇ ਜਿਹੜਾ ਏਅਰਪੋਰਟ ਆ ਉਹ ਉਸ ਨੂੰ ਵਧੇਰੇ ਸਹੂਲਤਾਂ ਦੇਣੀਆਂ ਚਾਹੀਦੀਆਂ। ਹੁਣ ਜਿਹੜੀ ਇਹਦੇ ਨਾਲ ਇੱਕ ਗੱਲ ਹੋਰ ਜੁੜੀ ਵੀ ਆ ਕਿ ਜਦੋਂ ਇਹ ਹੋਵੇਗਾ ਤਾਂ ਜਿਹੜਾ ਪੰਜਾਬ ਦੇ ਵਿੱਚ ਜੇ ਇੱਥੇ ਸਿੱਧੀਆਂ ਫਲਾਈਟਾਂ ਉਤਰਨ ਤਾਂ ਇੱਥੋਂ ਦਾ ਮੈਡੀਕਲ ਟੂਰਿਜ਼ਮ, ਰਿਲੀਜੀਅਸ ਟੂਰਿਜ਼ਮ ਤੇ ਜਿਹਨੂੰ ਕਹਿ ਸਕਦੇ ਆ ਕਿ ਇੱਕ ਤਰ੍ਹਾਂ ਨਾਲ ਸਾਰੇ ਕਿਸਮ ਦੇ ਟੂਰਿਜ਼ਮ ਨੂੰ ਹੀ ਬੜਾ ਬੜਾਵਾ ਮਿਲੇਗਾ ਜੇ ਇੱਥੇ ਇੰਟਰਨੈਸ਼ਨਲ ਏਅਰਪੋਰਟ ਦੀ ਜਿਹੜੀ ਆ ਸਮਰੱਥਾ ਵਧਾਈ ਜਾਵੇ, ਨਾਂ ਦਾ ਨਾ ਹੋਵੇ। ਜਿਹੜੀ ਗੱਲ ਤੇ ਮੈਂ ਜ਼ੋਰ ਦੇ ਰਿਹਾ ਹੈਗਾ ਕਿ ਉਹਨੂੰ ਕਿਹਾ ਜਾ ਸਕਦਾ ਕਿ ਇੰਟਰਨੈਸ਼ਨਲ ਏਅਰਪੋਰਟ ਆ, ਪਰ ਇਹਦਾ ਕੀ ਇੰਟਰਨੈਸ਼ਨਲ ਏਅਰਪੋਰਟ ਆ ਕਿ ਇੱਥੋਂ ਫਲਾਈਟ ਉੱਡੇ ਤੇ ਜਾ ਕੇ ਦਿੱਲੀ ਮਾ ਕੇ ਤੁਸੀਂ ਖੜ੍ਹੇ ਰਹੋ, ਦਿੱਲੀ ਬੈਠੇ ਰਹੋ ਜਾਂ ਬੰਬੇ ਬੈਠੇ ਰਹੋ। ਇੱਥੋਂ ਸਿੱਧੀਆਂ ਜਿਹੜੀਆਂ ਉਡਾਨਾਂ ਹੈ ਉਹ ਅੰਮ੍ਰਿਤਸਰ ਤੋਂ, ਚੰਡੀਗੜ੍ਹ ਤੋਂ ਚੱਲਣੀਆਂ ਚਾਹੀਦੀਆਂ। ਮੈਂ ਇਹ ਵੀ ਸਮਝਦਾ ਕਿ ਸਾਡੀ ਇੱਕ ਧਾਰਮਿਕ ਆਸਥਾ ਹੈਗੀ ਆ ਜਾਂ ਕੁਝ ਲੋਕਾਂ ਦੀ ਇੱਛਾ ਕਿ ਅੰਮ੍ਰਿਤਸਰ ਹਵਾਈ ਅੱਡਾ ਵਧੇਰੇ ਚੱਲੇ। ਕੁਝ ਨੂੰ ਲੱਗਦਾ ਕਿ ਪੰਜਾਬ ਦਾ ਕੇਂਦਰ ਤਾਂ ਲੁਧਿਆਣਾ ਪੈਂਦਾ, ਲੁਧਿਆਣੇ ਦੇ ਵਿੱਚ ਹਵਾਈ ਅੱਡਾ ਬਣੇ। ਮੈਨੂੰ ਇਹ ਲੱਗਦਾ ਕਿ ਇੱਕ ਵਾਇਬਿਲਿਟੀ ਵੀ ਹੁੰਦੀ ਆ ਕਿ ਕਿੱਥੇ ਹਵਾਈ ਅੱਡਾ ਚੱਲ ਸਕਦਾ। ਚੰਡੀਗੜ੍ਹ ਕਈ ਕਾਰਨਾਂ ਕਰਕੇ ਚੱਲ ਸਕਦਾ, ਕਿਉਂਕਿ ਤਿੰਨ ਵੱਡੇ ਸ਼ਹਿਰ ਚੰਡੀਗੜ੍ਹ, ਪੰਚਕੂਲਾ ਅਤੇ ਮੋਹਾਲੀ ਵੀ ਉਸ ਨੂੰ ਪੈਂਦੇ ਆ। ਜਿੰਨਾ ਹਿਮਾਚਲ ਤੋਂ ਸਾਰਾ ਟ੍ਰੈਫਿਕ ਆਉਂਦਾ ਹੈਗਾ ਉਸ ਲਈ ਵੀ ਇਹ ਠੀਕ ਥਾਂ ਹੈਗੀ ਆ, ਸੌਖੀ ਥਾਂ ਹੈਗੀ ਆ। ਜਿਸ ਤਰ੍ਹਾਂ ਹੁਣ ਹਾਈਵੇ ਬਣ ਗਏ ਹੈਗੇ ਆ, ਉਸ ਸਥਿਤੀ ਦੇ ਵਿੱਚ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚੋਂ ਚੰਡੀਗੜ੍ਹ ਜਿਹੜਾ ਪਹੁੰਚਣਾ ਉਹ ਉਹ ਕੋਈ ਬਹੁਤਾ ਔਖਾ ਨਹੀਂ ਗਾ। ਚੰਡੀਗੜ੍ਹ ਵਾਲਾ ਜਿਹੜਾ ਏਅਰਪੋਰਟ ਹੈਗਾ ਉਸ ਨੂੰ ਵੀ ਵਧੇਰੇ ਸਮਰੱਥ ਬਣਾਉਣਾ ਚਾਹੀਦਾ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਿਹਾ ਜਾ ਸਕਦਾ ਕਿ ਕੇਂਦਰ ਸਰਕਾਰ ਕਰ ਸਕਦੀ ਹੈਗੀ ਆ। ਉਹ ਇਹ ਕਿ ਸਿਰਫ ਇੰਨੀ ਗੱਲ ਹੀ ਨਹੀਂ ਕਿ ਕਿਸੇ ਨੂੰ ਤੁਸੀਂ ਅੰਤਰਰਾਸ਼ਟਰੀ ਏਅਰਪੋਰਟ ਕਹਿ ਦਿਓ, ਉੱਥੇ ਉਹ ਸਹੂਲਤਾਂ ਵੀ ਦੇਣੀਆਂ ਅਤੇ ਅਜਿਹੇ ਕਾਨੂੰਨ ਨਿਯਮ ਬਣਾਉਣੇ ਕਿ ਜਿਨ੍ਹਾਂ ਨਾਲ ਇੱਥੇ ਟਰੈਫਿਕ ਵਧੇ ਅਤੇ ਦਿੱਲੀ ਘਟੇ। ਅਜਿਹੀਆਂ ਨੀਤੀਆਂ ਦੇ ਲਈ ਆਵਾਜ਼ ਉਠਾਉਣੀ ਚਾਹੀਦੀ ਆ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਆ ਪੰਜਾਬੋਂ ਉਹ ਬਾਹਰ ਗਏ ਹੋਏ ਆ, England, America, Canada, New Zealand, ਆਸਟ੍ਰੇਲੀਆ, ਤਾਂ ਇਹਦੇ ਨਾਲ ਕੀ ਹੋਵੇਗਾ ਕਿ ਏਅਰ ਜਿਹੜੀਆਂ ਲਾਈਨਸ ਦੀਆਂ ਕੰਪਨੀਆਂ ਨੇ ਜਿਹੜੀਆਂ, ਉਹਨਾਂ ਨਾਲ ਵੀ ਇਹਦੇ ਬਾਰੇ ਰਾਬਤਾ ਕਰਨਾ ਚਾਹੀਦਾ। ਅਤੇ ਜਿਸ ਤਰ੍ਹਾਂ ਮੈਂ ਕਿਹਾ ਸੀ ਕਿ ਬਹੁਤ ਸਾਰੇ ਫੈਸਲੇ ਆ ਜਿਹੜੀ ਪੰਜਾਬ ਸਰਕਾਰ ਨਹੀਂ ਕਰ ਲੈ ਸਕਦੀ, ਕੇਂਦਰ ਸਰਕਾਰ ਹੀ ਲੈ ਸਕਦੀ ਆ, ਉਹ ਕੇਂਦਰ ਸਰਕਾਰ ਦੇ ਅਧੀਨ ਆ। ਜਿਵੇਂ ਪਾਕਿਸਤਾਨ ਨਾਲ ਜੇ ਬਾਰਡਰ ਖੋਲ੍ਹਣਾ ਜਾਂ ਨਹੀਂ ਖੋਲ੍ਹਣਾ, ਇਹ ਕੇਂਦਰ ਸਰਕਾਰ ਦੇ ਹੱਥ ਹੈਗਾ। ਇਹ ਜਿਹੜਾ ਏਅਰਪੋਰਟ ਹੈਗਾ, ਇਹਨੂੰ ਮਜ਼ਬੂਤ ਕਰਨਾ ਜਾਂ ਨਹੀਂ ਕਰਨਾ, ਜਾਂ ਇਹਨੂੰ ਅੰਤਰਰਾਸ਼ਟਰੀ ਏਅਰਪੋਰਟ ਬਣਾਉਣਾ, ਸੱਚ ਸਹੀ ਅਰਥਾਂ 'ਚ ਬਣਾਉਣਾ ਜਾਂ ਨਹੀਂ ਬਣਾਉਣਾ, ਇਹ ਵੀ ਕੇਂਦਰ ਸਰਕਾਰ ਦੇ ਹੱਥ ਆ। ਮੈਂ ਸਮਝਦਾ ਕਿ ਅਜਿਹੇ ਮੁੱਦੇ ਜਿਹੜੀਆਂ ਇਹਨਾਂ ਚੋਣਾਂ ਦੇ ਵਿੱਚ ਜ਼ਰੂਰ ਬਣਨੇ ਚਾਹੀਦੇ ਆ। ਮਿਹਰਬਾਨੀ।